ਤੇ ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਹਾਲ ਚਾਲ? ਸਾਰੇ ਠੀਕ ਠਾਕ? ਆਇਓ ਸਾਰੇ ਠੀਕ ਠਾਕ ਹੋਵੋਗੇ। ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਪੰਜਾਬ ਦੇ ਵਿੱਚ ਹੜ੍ਹਾਂ ਦਾ ਕਹਿਰ ਆਇਆ ਹੋਇਆ। ਹੜ੍ਹਾਂ ਨੇ ਇੰਨੀ ਕੁ ਜ਼ਿਆਦਾ ਤਬਾਹੀ ਮਚਾਈ ਪਈ ਆ ਪੰਜਾਬ ਦੇ ਵਿੱਚ ਕਿ ਤੁਸੀਂ ਸੋਚ ਵੀ ਨਹੀਂ ਸਕਦੇ ਹੈਗੇ। ਉਹ ਹਰ ਉਹ ਹਰ ਇੱਕ ਹਲਕਾ ਪਾਣੀ ਦੇ ਵਿੱਚ ਡੁੱਬਿਆ ਹੋਇਆ, ਪਾਣੀ ਦੀ ਮਾਰ ਥੱਲੇ ਆ। ਉੱਥੇ ਦਾ ਪੂਰਾ ਜੀਵਨ, ਜਲ ਜੀਵਨ ਪੂਰਾ ਪ੍ਰਭਾਵਿਤ ਹੋਇਆ ਹੋਇਆ। ਉੱਥੇ ਦੀਆਂ ਫਸਲਾਂ, ਲੋਕਾਂ ਦੇ ਘਰ, ਖਾਣ ਪੀਣ ਦਾ ਸਮਾਨ ਸਭ ਕੁਝ ਬਰਬਾਦ ਹੋ ਗਿਆ। ਲੋਕਾਂ ਦੇ ਦੇਖਦੇ ਦੇਖਦੇ ਉਹਨਾਂ ਦੇ ਪਾਣੀ ਪਾਣੀ ਆ ਗਿਆ, ਜਿਹਦੇ ਵਿੱਚ ਉਹਨਾਂ ਨੂੰ ਸਮਝ ਨਹੀਂ ਲੱਗ ਰਹੀ ਹੁਣ ਕਰੀਏ ਤੇ ਕਰੀਏ ਕੀ। ਪਰ ਤੁਹਾਨੂੰ ਪਤਾ ਕੁਦਰਤ ਦੀ ਮਾਰ ਆ ਇਹ ਸਾਰ, ਇਹਦੇ ਵਿੱਚ ਕਿਸੇ ਦਾ ਕੋਈ ਜ਼ੋਰ ਨਹੀਂ ਚੱਲਦਾ। ਪਰ ਫਿਰ ਵੀ ਇਹ ਪੰਜਾਬੀ ਆ, ਤੁਹਾਨੂੰ ਪਤਾ ਜਦੋਂ ਵੀ ਇਦਾਂ ਦੀ ਕੋਈ ਵੀ ਇਦਾਂ ਦੀ ਮੁਸੀਬਤ ਆਉਂਦੀ ਆ ਤਾਂ ਪੰਜਾਬ ਦੇ ਵਿੱਚ ਪੰਜਾਬੀ ਪਤਾ ਨਹੀਂ ਕਿੱਥੋਂ ਫਰਿਸ਼ਤੇ ਬਣ ਕੇ ਆ ਜਾਂਦੇ ਆ। ਤੇ ਹੁਣ ਇਦਾਂ ਹੀ ਪੰਜਾਬ ਦੇ ਵਿੱਚ ਫਰਿਸ਼ਤੇ ਆਏ ਆ, ਤੇ ਜਿਨ੍ਹਾਂ ਨੇ ਪਹਿਲਾਂ ਤਾਂ ਭੰਡਾਰ ਲਾਤੇ ਰਾਸ਼ਨ ਦੇ, ਟਰਾਲੀਆਂ ਦੇ ਟਰਾਲੇ ਟਰਾਲੇ ਇੱਥੇ ਪਹੁੰਚ ਗਏ, ਇੰਨਾ ਇਕੱਠ ਹੋ ਗਿਆ, ਇੰਨੇ ਭੰਡਾਰ ਲੱਗ ਗਏ ਕਿ ਹੁਣ ਲੋਕ ਹੱਥ ਬੰਨਣ ਲੱਗ ਗਏ ਕਿ ਸਾਨੂੰ ਨਹੀਂ ਚਾਹੀਦਾ। ਤੇ ਉਹ ਤੋਂ ਛੱਡ ਕੇ ਹੁਣ ਨੋਟਾਂ ਦੇ ਮੀਂਹ ਬਰਸਾਤੇ ਲੋਕਾਂ ਨੇ ਉੱਥੇ। ਤੁਸੀਂ ਸੋਚ ਸਕਦੇ ਆ ਕਿ ਮਨਕੀਰਤ ਔਲਖ ਨੇ ਜਿਹੜਾ ਛਾਇਆ ਪਿਆ ਇਸ ਟਾਈਮ ਤੇ ਪੰਜਾਬ ਦੇ ਵਿੱਚ, ਕਿਉਂਕਿ ਜਿਹੜਾ ਬੰਦਾ ਚੰਗਾ ਕੰਮ ਕਰਦਾ ਉਹਦੀ ਚੰਗਿਆਈ ਕਰਨਾ ਤੁਹਾਡਾ ਫਰਜ਼ ਆ, ਤੁਹਾਡਾ ਸਾਰਿਆਂ ਦਾ ਫਰਜ਼ ਆ। ਬਹੁਤ ਲੋਕ ਇਦਾਂ ਦੇ ਵੀ ਆ ਜਿਹੜੇ ਨੁਕਤਾ ਚੁੰਨੀ ਕਰਦੇ ਆ, ਪਰ ਜਿਹੜਾ ਬੰਦਾ ਵਾਕਈ ਚੰਗਾ ਕੰਮ ਕਰਦਾ, ਜੋ ਨਾ ਦਿੰਦਾ ਉਹਦੀ ਹੱਕ ਦੀ ਕਮਾਈ ਸੀ, ਉਹਨੇ ਸਟੇਜ ਸ਼ੋਅ ਲਾ ਕੇ ਪੈਸੇ ਕਮਾਏ ਸੀ। ਜੇ ਨਾ ਦਿੰਦਾ ਆਪਾਂ ਕਿਹੜੇ ਕਿਸੇ ਨੂੰ ਕੁਝ ਕਹਿਣਾ ਸੀ? ਪੰਜਾਹ ਹਜ਼ਾਰ ਰੁਪਏ ਕਿਸੇ ਨੂੰ ਇੱਕ ਨੂੰ ਦੇ ਦਿੰਦਾ, ਲੱਖ ਰੁਪਏ ਦੇ ਦਿੰਦਾ, ਪਰ ਉਹਨੇ ਪਾਣੀ ਵਾਂਗੂ ਪੈਸਾ ਬਹਾਤਾ, ਪਾਣੀ ਵਾਂਗੂ, ਤੁਸੀਂ ਸੋਚ ਵੀ ਨਹੀਂ ਸਕਦੇ। ਟਰੈਕਟਰਾਂ ਦੇ ਲੰਗਰ ਤੱਕ ਲਾਤੇ ਉਹ ਬੰਦੇ ਨੇ, ਟਰੈਕਟਰ ਤੁਹਾਨੂੰ ਪਤਾ ਫ੍ਰੀ ਟਰੈਕਟਰ ਦਿੱਤੇ ਉਹ ਬੰਦੇ ਨੇ। ਤੇ ਉਹਦੇ ਬਾਰੇ ਆਪਾਂ ਗੱਲ ਕਿਉਂ ਨਾ ਕਰੀਏ। ਤੇ ਸੁਖਬੀਰ ਬਾਦਲ ਜਿੰਨਾ ਮਰਜ਼ੀ ਲੱਖ ਮਾੜਾ ਹੋਵੇ, ਜੋ ਮਰਜ਼ੀ ਹੋਵੇ, ਪਰ ਉਹਨੇ ਵੀ ਆਪਣੇ ਦਰਵਾਜ਼ੇ ਖੋਲ੍ਹਤੇ ਖਜ਼ਾਨੇ ਦੇ। ਜਿੰਨਾ ਮਰਜ਼ੀ ਲੋਕ ਕਹਿਣਗੇ ਬਹੁਤ ਪੈਸਾ ਉਹਦੇ ਕੋਲ ਇਦਾਂ ਉਦਾਂ, ਪਰ ਜੋ ਮਰਜ਼ੀ ਹੈ, ਜਿਹੜਾ ਕਹਿੰਦੇ ਨਹੀਂ ਹੁੰਦੇ ਬੁੱਕਲ ਦਾ ਹਥਿਆਰ ਜਿਹੜਾ ਚੱਲ ਜਾਵੇ ਉਹੀ ਚੰਗਾ। ਤੇ ਹੁਣ ਬੰਦਿਆਂ ਉਹਦੇ ਪੈਸੇ ਦੀ ਕਿਸੇ ਜਿੰਨਾ ਮਰਜ਼ੀ ਪੈਸਾ ਹੋਵੇ, ਕਿਸੇ ਨੂੰ ਕੀ ਫਾਇਦਾ ਸੀ ਉਹਦੇ ਪੈਸੇ ਦਾ, ਪਰ ਹੁਣ ਬਾਕੀ ਉਹਦੇ ਪੈਸੇ ਦੀ ਲੋੜ ਸੀਗੀ। ਤੇ ਹੁਣ ਸੁਖਬੀਰ ਬਾਦਲ ਨੇ ਵੀ ਸੁਣਨ ਚ ਵਿੱਚ ਆਇਆ ਕਿ ਘੱਟੋ ਘੱਟ ਦੋ ਕਰੋੜ ਰੁਪਇਆ ਲੋਕਾਂ 'ਚ ਆਲਰੇਡੀ ਵੰਡ ਚੁੱਕਿਆ ਕੈਸ਼, ਤੇ ਉਹ ਵੀ ਹਲੇ ਸਟਾਰਟਿੰਗ ਦੇ ਵਿੱਚ, ਕਹਿੰਦਾ ਹਲੇ ਤਾਂ ਸਟਾਰਟ ਹੋਇਆ, ਅੱਗੇ ਅੱਗੇ ਜਾ ਕੇ ਦੇਖਿਓ ਕੀ ਆ। ਐਦਾਂ ਅਗਲਾ ਚੈਲੰਜ ਕਰ ਰਿਹਾ। ਤੇ ਚੰਨੀ, ਚਰਨਜੀਤ ਚੰਨੀ ਆਪਣਾ, ਤੇ ਉਹ ਵੀ ਤੁਹਾਨੂੰ ਪਤਾ ਕਿ ਬੰਨ ਲਾਉਂਦੇ ਵੀ ਨਜ਼ਰ ਆਏ, ਤੇ ਹੁਣ ਉਹ ਪੈਸੇ ਦਿੰਦੇ ਵੀ ਨਜ਼ਰ ਆ ਰਹੇ ਲੋਕਾਂ ਨੂੰ, ਉਹ ਵੀ ਕੀ ਕੈਸ਼। ਤੇ ਲੋਕਾਂ ਨੇ ਉਹਦੇ ਬਾਰੇ ਵੀ ਬਹੁਤ ਉਂਗਲੀਆਂ, ਪੈਸਾ ਕਮਾਇਆ ਹੋਇਆ, ਇਹ ਕੀਤਾ ਹੋਇਆ। ਬਾਈ ਪੈਸਾ ਸਾਰੇ ਹੀ ਕਮਾਉਂਦੇ ਆ, ਤੁਸੀਂ ਵੀ ਕਮਾਉਂਦੇ ਆ। ਤੁਸੀਂ ਆਪਣੇ ਅੰਦਰ ਝਾਕ ਕੇ ਦੇਖੋ, ਤੁਸੀਂ ਕਿਸੇ ਨੂੰ ਕਿੰਨੇ ਪੈਸੇ ਦਿੱਤੇ ਆ, ਤੁਸੀਂ ਕੀ ਕੁਛ ਦਾਨ ਕੀਤਾ, ਫਿਰ ਤੁਸੀਂ ਦੂਜੇ ਤੇ ਤੋਹਮਤ ਉਠਾਓ। ਕਿਉਂਕਿ ਹੁਣ ਮਨਕੀਰਤ ਔਲਖ ਆ, ਲੋਕੀ ਕਿੰਨਾ ਉਹਨੂੰ ਪਹਿਲਾਂ ਮਾੜਾ ਚੰਗਾ ਕਹਿੰਦੇ ਸੀ, ਇਹ ਕਰਤਾ, ਸਿੱਧੂ ਦੇ ਕੇਸ ਨਾਲ ਜੋੜ ਰਹੇ ਸੀ, ਜਦ ਕਿ ਇਦਾਂ ਦਾ ਕੁਝ ਵੀ ਨਹੀਂ ਸੀ, ਫਿਰ ਵੀ ਬੰਦੇ ਨੂੰ ਬਦਨਾਮ ਕੀਤਾ ਸੀ। ਪਰ ਦੇਖੋ ਹੁਣ ਉਹੀ ਬੰਦਾ ਆ ਕੇ ਖੜਿਆ ਪੰਜਾਬ ਦੇ ਵਿੱਚ। ਮੈਂ ਇਕੱਲਾ ਮਨਪ੍ਰੀਤ ਔਲਖ ਦੀ ਗੱਲ ਨਹੀਂ ਕਰਦਾ, ਸਾਰੇ ਐਮੀ ਵਿਰਕ ਹੋ ਗਿਆ, ਦਲਜੀਤ ਦੋਸਾਂਝ ਹੋ ਗਿਆ, ਬੱਬੂ ਮਾਨ ਹੋ ਗਿਆ, ਆਪਣਾ ਕਰਨ ਔਜਲਾ ਹੋ ਗਿਆ, ਕਈ ਕਹਿਣਗੇ ਕਰਨ ਔਜਲੇ ਨੇ ਦੋਹੇ ਵੋਟ ਦਿੱਤੀ ਇੱਕੇ, ਸਭ ਕੁਝ ਕਰ ਰਹੇ ਉਹਨਾਂ ਦੀ ਟੀਮ ਆਲਰੇਡੀ ਲੱਗੀਆਂ ਹੋਈਆਂ। ਤੇ ਇਹਨਾਂ ਨੇ ਸਾਰਿਆਂ ਨੇ ਇਹ ਕਿਹਾ ਹੋਇਆ ਕਿ ਮੁੱਢਲੀ ਸਹਾਇਤਾ ਅਸੀਂ ਦੇ ਕੇ, ਉਹ ਵੀ ਰਾਸ਼ਨ ਦੀ ਸਹਾਇਤਾ ਕਰਕੇ, ਪੱਠਿਆਂ ਪੁੱਠਿਆਂ ਦੀ, ਫੀਡ ਦੀ, ਅਚਾਰ ਦੀ, ਜਿੰਨੀ ਮੁੱਢਲੀ ਸਹਾਇਤਾ ਸੀ ਨਾ ਰਾਸ਼ਨ ਦੀ, ਇਹ ਅਸੀਂ ਕਰਨ ਤੋਂ ਬਾਅਦ ਜਦੋਂ ਪਾਣੀ ਥੱਲੇ ਚਲਾ ਗਿਆ, ਅਸਲੀ ਸੇਵਾ ਉਦੋਂ ਸਟਾਰਟ ਹੋਣੀ। ਪਰ ਫਿਰ ਵੀ ਜਿਹੜਾ ਸੇਵਾ ਕਰ ਰਿਹਾ, ਉਹ ਚਾਹੇ ਇੱਕ ਜ਼ੀਰੋ ਦੀ ਹੋਵੇ, ਚਾਹੇ ਇੱਕ ਕਰੋੜ ਦੀ ਹੋਵੇ, ਉਹਦੀ ਸ਼ਲਾਘਾ ਕਰਨਾ ਫਰਜ਼ ਬਣਦਾ ਤੁਹਾਡਾ ਵੀ। ਪੰਜਾਬੀ ਹਰ ਟਾਈਮ ਐਵੇਂ ਨਾ ਟੋਕੀ ਜਾਇਆ ਕਰੋ ਕਿਸੇ ਨੂੰ ਕਿ ਉਹਦੇ ਕੋਲ ਤਾਂ ਪੈਸਾ ਬਹੁਤ ਆ। ਤੁਸੀਂ ਨਿਊਜ਼ ਫੈਲਾ ਰਹੇ ਆ ਕਿ ਉਹਨੇ ਦੋ ਕਰੋੜ ਰੁਪਏ ਵੰਡਤਾ, ਸਾਨੂੰ ਪ੍ਰੂਫ ਦਿਓ ਜੀ ਉਹਨੇ ਦੋ ਕਰੋੜ ਰੁਪਏ ਕਿੱਥੇ ਵੰਡਿਆ, ਕਿਹਨੂੰ ਵੰਡਿਆ। ਕਈ ਲੋਕ ਤਾਂ ਇਹ ਕਹੀ ਜਾਂਦੇ ਕਿ ਉਹਦੇ ਕੋਲ ਦੋ ਕਰੋੜ ਰੁਪਏ ਆਇਆ ਕਿੱਥੇ, ਸਾਡੇ ਕੋਲ ਤਾਂ ਹੈ ਨਹੀਂ। ਯਾਰ ਜਿੱਥੋਂ ਮਰਜ਼ੀ ਆਇਆ ਹੋਵੇ, ਹੁਣ ਪਾਣੀ ਕਿੱਥੋਂ ਆ ਗਿਆ, ਕੁਦਰਤ ਦੀ ਮਾਰ ਕਿੱਥੋਂ ਆ ਗਈ, ਉਹ ਜਿਨ੍ਹਾਂ ਦੇ ਲੋਕਾਂ ਦੇ ਘਰ ਢਹਿ ਗਏ ਉਹਨਾਂ ਨੂੰ ਪੁੱਛ ਕੇ ਦੇਖੋ ਕਿ ਉਹਨਾਂ ਦਾ ਉਹ ਪੁੱਛ ਸਕਦੇ ਉਹਨਾਂ ਨੂੰ ਕਿ ਤੁਹਾਡੇ ਕੋਲ ਪੈਸਾ ਕਿੱਥੋਂ ਆਇਆ। ਉਹਨਾਂ ਵਾਸਤੇ ਉਹ ਫਰਿਸ਼ਤੇ ਬੰਦੇ ਬਣ ਕੇ ਆਏ ਆ, ਫਰਿਸ਼ਤੇ। ਤੁਹਾਨੂੰ ਪਤਾ ਇੰਨਾ ਕੁ ਜ਼ਿਆਦਾ ਪੰਜਾਬ ਦੇ ਵਿੱਚ ਇੱਕ ਦੂਜੇ ਦੀ ਸਪੋਰਟ ਕੀਤੀ ਜਾ ਰਹੀ ਆ। ਜਿੰਨਾ ਵੀ ਆਪਣਾ ਪੰਜਾਬੀ ਕਲਾਕਾਰ ਸੀਗੇ ਸਾਰੇ ਇੱਕ ਠੋਕ ਕੇ ਖੜ ਗਏ ਪੰਜਾਬ ਦੇ ਲਈ। ਤੇ ਹੁਣ ਜਿੰਨੀਆਂ ਵੀ ਸਰਕਾਰਾਂ ਸੀਗੀਆਂ ਉਹਨਾਂ ਸਾਰਿਆਂ ਨੂੰ ਵੀ ਭਾਜੜਾਂ ਪੈ ਗਈਆਂ ਕਿ ਇਹ ਕੀ ਹੋ ਰਿਹਾ ਪੰਜਾਬ ਦੇ ਵਿੱਚ, ਇਹਨਾਂ ਦਾ ਸਾਰਾ ਕੁਝ ਇਹਨਾਂ ਨੂੰ ਆਪਦਿਆਂ ਨੇ ਹੀ ਦੇ ਦੇਣਾ ਤੇ ਸਾਡੇ ਤੱਕ ਫੇਰ ਕਿੱਦਾਂ ਮੰਗਣਗੇ, ਫਿਰ ਅਸੀਂ ਇਹਨਾਂ ਦੀਆਂ ਲੋੜਾਂ ਕਿੱਦਾਂ ਪੂਰੀਆਂ ਕਰੂੰਗੇ। ਫਿਰ ਉਸ ਤੋਂ ਬਾਅਦ ਇਲੈਕਸ਼ਨ ਆ ਰਹੀ ਹੈ ਤੇ ਅਸੀਂ ਇਲੈਕਸ਼ਨ ਦੇ ਵਿੱਚ ਕਿਹੜੇ ਮੂੰਹ ਨਾਲ ਜਾਵਾਂਗੇ। ਤੇ ਹੁਣ ਸਰਕਾਰ ਨੂੰ ਭਾਜੜਾਂ ਪੈ ਗਈਆਂ ਤੇ ਹੁਣ ਸਰਕਾਰ ਮੋਦੀ ਸਾਹਿਬ ਵੀ ਆ ਰਹੇ ਆ, ਤੁਹਾਨੂੰ ਪਤਾ ਸਾਰੇ ਪੰਜਾਬ ਦੇ ਵਿੱਚ, ਉਹ ਵੀ ਹੁਣ ਕੁਝ ਵੱਡਾ ਐਲਾਨ ਕਰਕੇ ਜਾਣਗੇ। ਭਗਵੰਤ ਮਾਨ ਸਾਹਿਬ ਨੇ ਵੀ ਲਾਈਵ ਹੋ ਕੇ ਬਿਆਨ ਐਲਾਨ ਕੀਤੇ ਵੱਡੇ, ਤੁਹਾਨੂੰ ਸਾਰਿਆਂ ਨੂੰ ਪਤਾ, ਉਹ ਵੀ ਮੁਆਵਜ਼ਾ ਦੇਣ ਦੇ ਤੇ ਰੇਤ ਜਿਹੜੀ ਖੇਤ ਚ ਆ ਗਈ ਉਹ ਵੀ ਉਹ ਚੱਕ ਸਕਦੇ ਆ, ਇਹ ਵੀ ਸਾਰਾ ਕੁਝ। ਪਰ ਇਹ ਦੇਣ, ਇਹ ਕੀ ਕਿਹਦੀ ਦੇਣ, ਇਹ ਤੁਹਾਡੀ ਆਪਣੀ ਹੀ ਦੇਣ ਆ, ਕਿਉਂਕਿ ਹੁਣ ਤੁਹਾਨੂੰ ਪਤਾ ਮਿਲਟਰੀ ਵੀ, ਪੁਲਿਸ, ਸਾਰਾ ਕੁਝ ਪ੍ਰਸ਼ਾਸਨ ਲੱਗਾ ਹੋਇਆ, ਪਰ ਆਪਾਂ ਉਹ ਫੋਰਸ ਨੂੰ ਨਹੀਂ ਭੁੱਲ ਸਕਦੇ ਜਿਹੜੀ ਪੰਜਾਬ ਦੀ ਹੈ, ਜਿਹੜੇ ਪੰਜਾਬ ਦੇ ਖੁਦ ਆਪਣੇ ਘਰ ਪਾਣੀਆਂ 'ਚ ਡੁੱਬਦੇ ਛੱਡ ਕੇ ਦਰਿਆਵਾਂ ਦੇ ਕੰਢਿਆਂ ਤੇ ਸੇਵਾ ਕਰ ਰਹੇ ਆ ਚਾਰ ਚਾਰ ਦਿਨਾਂ ਦੇ, ਆਪਾਂ ਉਹਨਾਂ ਨੂੰ ਨਹੀਂ ਭੁੱਲ ਸਕਦੇ। ਤੇ ਇਹ ਚੀਜ਼ਾਂ ਨੂੰ ਦੇਖ ਕੇ ਹੁਣ ਸਰਕਾਰਾਂ ਨੂੰ ਭਾਜੜਾਂ ਪਾਈਆਂ ਹੋਈਆਂ, ਤਾਂ ਕਿ ਸਰਕਾਰ ਨੂੰ ਪਤਾ ਵੀ ਅਸੀਂ ਵੋਟਾਂ ਵੀ ਲੈਣੀਆਂ, ਹੁਣ ਸਰਕਾਰ ਆਈ ਆ ਸਾਹਮਣੇ। ਪਰ ਉਸ ਤੋਂ ਪਹਿਲਾਂ ਮੋਰਚਾ ਆਪਣੇ ਸਾਂਭਿਆ ਹੋਇਆ ਸਾਰੇ ਪੰਜਾਬੀਆਂ ਨੇ, ਜਿੰਨੇ ਵੀ ਪੰਜਾਬ ਦੇ ਮੋਹਤਬਾਰ ਸੀਗੇ, ਜਿੰਨੇ ਵੀ ਪੰਜਾਬ ਦੇ ਸੰਸਥਾਵਾਂ ਸੀਗੀਆਂ, ਜਿੰਨੇ ਵੀ ਪੰਜਾਬ ਦੇ ਆਪਣੇ ਕਲਾਕਾਰ ਵੀਰ ਸੀ, ਸਾਰਿਆਂ ਨੇ ਮੋਰਚਾ ਸਾਂਭ ਲਿਆ। ਤੇ ਪੰਜਾਬ ਨੂੰ ਜਿੱਦਾਂ ਹੋਰ ਸੂਬਿਆਂ 'ਚ ਆਪਾਂ ਦੇਖਦੇ ਹੁੰਦੇ ਨਾ ਲਾਚਾਰ ਹੋ ਜਾਂਦੇ ਬੰਦੇ, ਏਦਾਂ ਲਾਚਾਰ ਨਹੀਂ ਹੋਣ ਦਿੱਤਾ ਸਾਰਿਆਂ ਕਿਸੇ ਨੂੰ ਵੀ, ਪੰਜਾਬੀਆਂ ਨੇ ਸਾਂਭਿਆ ਤੇ ਪੈਸਾ ਤੁਹਾਨੂੰ ਪਤਾ ਪਾਣੀ ਦੇ ਵਾਂਗੂ ਬਹਾਤਾ। ਤੇ ਦੇਖ ਲਿਓ ਸਕਦੇ ਤੁਸੀਂ ਸੁਖਬੀਰ ਬਾਦਲ ਵੀ ਚੱਕ ਵੀ ਜਿੰਨੇ ਚੱਕਣੇ ਆ ਇਹ ਫੜ ਤੂੰ, ਉਧਰ ਮਨਕੀਰਤ ਔਲਖ ਵੀ ਦੇ ਰਿਹਾ ਪੈਸੇ। ਤੇ ਕਿਸੇ ਨੇ ਤੁਸੀਂ ਉਹ ਵੀਡੀਓ ਵੀ ਉਹਦੀ ਬਹੁਤ ਸਹੀ, ਜੇ ਮੈਂ ਪੰਜਾਹ ਹਜ਼ਾਰ ਮੰਗਦਾ ਤਾਂ ਮੈਨੂੰ ਪੰਜਾਹ ਹਜ਼ਾਰ ਵੀ ਦਿਓ, ਵੀਹ ਹਜ਼ਾਰ ਨਾ ਦਿਓ। ਤੇ ਉਹ ਬੰਦੇ ਨੂੰ ਇਹ ਵੀ ਗੱਲ ਪਤਾ ਕਿ ਮੈਂ ਪੰਜਾਹ ਦਿੱਤਾ ਤਾਂ ਪੰਜਾਹ, ਪੰਜਾਹ ਕਿਹਾ ਤਾਂ ਪੰਜਾਹ ਹੀ ਦੇਣਾ। ਕਿਸੇ ਦੀ ਧੀ ਦਾ ਵਿਆਹ ਸੀ ਉਹਨੂੰ ਪੈਸੇ ਦੇ ਰਿਹਾ, ਕਿਸੇ ਦਾ ਕੋਠਾ ਡਿੱਗ ਗਿਆ ਉਹਨੂੰ ਦੇ ਰਿਹਾ। ਤੇ ਸਲੂਟ ਹੈ ਮੇਰਾ ਵੀਰ ਤੈਨੂੰ, ਦਿਲ ਜਿੱਤ ਲਿਆ। ਤੇ ਬਾਕੀ ਤੇ ਜਿੰਨੇ ਵੀ ਐਨ ਆਰ ਆਈ ਵੀਰ ਆ, ਪਰ ਹੁਣ ਉਹ ਵੀ ਦਿਲ ਖੋਲਿਆ ਹੋਇਆ ਉਹਨਾਂ ਨੇ ਵੀ, ਪਰ ਉਹਨਾਂ ਨੂੰ ਇੱਕ ਵਾਰ ਬੇਨਤੀ ਵੀ ਹੈ ਤੁਹਾਨੂੰ ਵੀ ਤੱਤੇ ਘਾਹ ਦੇ ਵਿੱਚ ਨਾ ਚੱਲਿਓ ਮੇਰਾ ਵੀਰ, ਲਿਸਟਾਂ ਤਿਆਰ ਕਰਕੇ ਇੱਕ ਤਕਨੀਕ ਬਣਾਇਓ, ਪਲੈਨਿੰਗ ਬਣਾਇਓ, ਉਹਦੇ ਹਿਸਾਬ ਨਾਲ ਦਿੱਤੇ ਪੈਸਾ ਜਾਂ ਕੁਝ ਵੀ ਤੁਸੀਂ ਆਪਣਾ ਦਾਨ ਕਰਨੇ ਹੋ, ਉਹਦੇ ਹਿਸਾਬ ਨਾਲ ਕਰਿਓ, ਤਾਂ ਕਿ ਤੁਹਾਡੇ ਨਾਲ ਕੋਈ ਹੇਰਾ ਫੇਰੀ ਨਾ ਹੋਵੇ, ਤਾਂ ਕਿ ਤੁਹਾਡਾ ਜਿਹੜਾ ਦਾਨ ਹੋਊਗਾ, ਦਸਾਂ ਨੌਹਾਂ ਦੀ ਕਿਰ- ਕਿਰਤ ਹੋਊਗੀ ਤੁਹਾਡੀ, ਦਸਵੰਧ ਹੋਊਗਾ ਤੁਹਾਡਾ, ਉਹ ਸਹੀ ਬੰਦੇ ਕੋਲ ਜਾਵੇ, ਸਹੀ ਜਗ੍ਹਾ ਤੇ ਲੱਗੇ, ਵਾਕਈ ਲੋੜ ਲੋੜਵੰਦ ਬੰਦੇ ਕੋਲ ਜਾਵੇ। ਕਿਉਂਕਿ ਹੁਣ ਬਹੁਤ ਸਾਰੀਆਂ ਇਦਾਂ ਦੀਆਂ ਵੀਡੀਓਜ਼ ਵੀ ਆ ਰਹੀਆਂ ਕਿ ਲੋਕਾਂ ਨੇ ਰਾਸ਼ਨ ਬਹੁਤ ਜ਼ਿਆਦਾ ਇਕੱਠਾ ਕਰ ਲਿਆ ਧੱਕੇ ਨਾਲ, ਕਿ ਟਰਾਲੀਆਂ ਨੂੰ ਘੇਰ ਘੇਰ ਕੇ ਸਾਨੂੰ ਲੋੜ ਆ, ਸਾਨੂੰ ਲੋੜ ਆ, ਟਰਾਲੀਆਂ ਨੂੰ ਅੱਗੇ ਪਿੱਛੇ ਜਿਹੜੇ ਵਾਕਈ ਲੋੜ ਸੀ ਉੱਥੇ ਤੱਕ ਜਾਣ ਨਹੀਂ ਦਿੱਤਾ। ਪਰ ਤੁਸੀਂ ਇਹ ਚੀਜ਼ ਨਾ ਕਰਿਓ, ਸਹੀ ਤਰੀਕੇ ਨਾਲ, ਸਹੀ ਪਲੈਨਿੰਗ ਦੇ ਨਾਲ ਤੇ ਇਹ ਕੰਮ ਕਰਿਓ। ਤੇ ਮੈਂ ਫਿਰ ਤੇ ਉਹ ਸਲੂਟ ਕਰਦਾ ਸਾਰਿਆਂ ਨੂੰ, ਆਪਣੇ ਪੰਜਾਬੀ ਭਰਾਵਾਂ ਨੂੰ, ਜਿੰਨੇ ਵੀ ਹਿੱਕ ਠੋਕ ਕੇ ਖੜੇ ਆ ਪੰਜਾਬ ਦੇ ਲਈ, ਤੇ ਫਿਰ ਤੋਂ ਨੋਟਾਂ ਦੀ ਬਾਰਿਸ਼ ਕੀਤੀ ਆ ਉੱਥੇ, ਤੇ ਪੂਰਾ ਹਿੰਦੁਸਤਾਨ, ਇੰਡੀਆ ਸਭ ਦੇਖ ਰਿਹਾ ਖੜ ਕੇ ਵੀ ਇਹ ਕੀ ਹੋ ਰਿਹਾ ਪੰਜਾਬ ਦੇ ਵਿੱਚ। ਪੰਜਾਬ ਨੇ ਤਾਂ ਕੁਦਰਤ ਨੂੰ ਹੀ ਚੈਲੰਜ ਕਰਤਾ ਕਿ ਤੂੰ ਪ- ਪੰਜਾਬ ਨੂੰ ਕੀ ਬਰਬਾਦ ਕਰਨਾ ਸੀ, ਪੰਜਾਬ ਤਾਂ ਫਿਰ ਤੋਂ ਆਬਾਦ ਹੋ ਗਿਆ, ਲੋਕਾਂ ਨੂੰ ਇਕਜੁੱਟ ਕਰਤਾ, ਇਕੱਠੇ ਕਰਤਾ। ਤੇ ਬਸ ਹੁਣ ਇਹ ਥੋੜਾ ਟਾਈਮ ਦਾ ਮਾੜਾ ਟਾਈਮ ਤੁਹਾਨੂੰ ਪਤਾ ਆਉਂਦਾ ਹੁੰਦਾ। ਪੰਜਾਬੀਓ, ਪੰਜਾਬ ਲਈ ਅਰਦਾਸ ਕਰਨੀ ਹੈ ਤੁਸੀਂ, ਵਾਹਿਗੁਰੂ ਦਾ ਨਾਮ ਜਪਣਾ, ਸਾਰਾ ਕੁਝ ਠੀਕ ਹੋ ਜਾਣਾ, ਚੜ੍ਹਦੀ ਕਲਾ 'ਚ ਰਹਿਣਾ। ਪੰਜਾਬ ਚੜ੍ਹਦੀ ਕਲਾ ਸੀਗਾ ਤਾਂ ਤੇ ਅੱਜ ਫਿਰ ਸਬੂਤ ਦੇਤਾ ਪੰਜਾਬ ਇੱਕ ਚੜ੍ਹਦੀ ਕਲਾ 'ਚ ਹੈ ਤੇ ਚੜ੍ਹਦੀ ਕਲਾ 'ਚ ਹਮੇਸ਼ਾ ਰਹੂੰਗਾ। ਤੇ ਤੁਸੀਂ ਵੀ ਕਮੈਂਟਾਂ ਦੇ ਵਿੱਚ ਵਾਹਿਗੁਰੂ ਜਰੂਰ ਲਿਖਿਓ ਤੇ ਅਰਦਾਸ ਕਰਿਓ ਆਪਣੇ ਪੰਜਾਬ ਲਈ ਕਿ ਪੰਜਾਬ ਚੜ੍ਹਦੀ ਕਲਾ 'ਚ ਰਵੇ। ਤੇ ਤੁਸੀਂ ਕੁਝ ਵੀ ਕਮੈਂਟ ਕਰਨਾ ਹੈ, ਤੁਹਾਡੇ ਦਿਲ ਦੇ ਵਿੱਚ ਕੁਝ ਵੀ ਹੋਏ ਤਾਂ ਕਮੈਂਟ ਜਰੂਰ ਕਰਿਓ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਤੇ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਕਿਉਂਕਿ ਇਹ ਤੁਹਾਡਾ ਪੰਜਾਬੀ ਚੈਨਲ ਆ ਵੀਰਿਓ। ਜਿਹੜੀ ਕਿ ਨਿਊਜ਼ ਵੱਡੇ ਚੈਨਲਾਂ ਤੇ ਨਹੀਂ ਦਿਖਾਉਂਦੇ, ਉਹ ਆਪਾਂ ਤੁਹਾਡੇ ਲਈ ਪੰਜਾਬ ਦੀ ਨਿਊਜ਼, ਤੁਹਾਡੀ ਪੰਜਾਬ ਦੀ ਆਵਾਜ਼ ਬਣ ਕੇ ਇਸ ਚੈਨਲ ਤੇ ਲੈ ਕੇ ਆਣੀ ਹੈ। ਤਾਂ ਕਰਕੇ ਪਲੀਜ਼ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। Thank you.